ਹਾਂਜੀ, ਆਪਾਂ ਪਾ ਰਹੇ ਹਾਂ ਜੀ ਦੂਜਾ ਰਿਓ। ਇਹ ਰੇਹ ਦੇ ਵਿੱਚ ਆਪਾਂ ਪਾਵਾਂਗੇ 1 ਏਕੜ ਦਾ 4 ਕਿਲੋ ਜਿੰਕ ਸਲਫੇਟ 33% ਵਾਲਾ। ਇਹ ਆ ਜੀ ਆਪਣਾ GH ਦਾ ਜਿੰਕ, ਬੰਪਰ ਜਿੰਕ 33% ਵਾਲਾ, ਜਿੰਕ 33%, ਸਲਫਰ 15%, 4 kg ਦੀ ਪੈਕਿੰਗ। ਹਾਂਜੀ, ਇਹ ਆਪਾਂ ਹਰੇਕ ਸਾਲ ਪਾਈਦਾ ਜੀ। ਹੋਰ ਬਾਹਲਾ ਨਿੱਕ ਸੁੱਕ ਨਹੀਂ ਪਾਈਦਾ ਆਪਾਂ, ਇਕੱਲਾ ਜਿੰਕ ਹੀ ਪਾਈਦਾ, ਕਿਉਂਕਿ ਬਾਹਲਾ ਨਿੱਕ ਸੁੱਕ ਪਾਉਣ ਦਾ ਕੋਈ ਐਡਾ ਫਾਇਦਾ ਨਹੀਂ ਹੁੰਦਾ, ਮਿੱਟੀ ਸਿੱਟੀ ਚੱਲੋ, ਕੋਈ ਆਸਰਾ ਨਹੀਂ ਇੰਨਾ। ਅੱਧੀ ਬੋਰੀ ਪਾ ਲਾ ਬਈ, 2.5 ਬੋਰੀਆਂ ਪਾ ਕੇ ਤੇ 2 ਪੈਕਟ ਪਾ ਦੇ ਚੰਗਾ। 2 ਕਿੱਲਿਆਂ ਦਾ ਮਾਲ ਇਹ ਰੈਡੀ ਹੋ ਜੂ। ਇਹਦੇ 'ਚ ਆਪਾਂ ਕਰਿਆ ਸੀ ਤਜਰਬਾ, ਸਿੱਧਾ ਜਿਹੜਾ ਗੱਟੂ ਆਪਾਂ ਨੱਕੇ ਮੂਹਰੇ ਰੱਖ ਕੇ ਪਾਇਆ ਸੀ, ਵੀਡੀਓ ਵੀ ਪਾਈ ਸੀ ਉਹਦੀ। ਲੱਗਦਾ ਤਾਂ ਹੈਗਾ ਵੀ ਵਧੀਆ ਅਸਰ ਕਰਦਾ, ਬਾਕੀ ਹੋਰ 3-4 ਦਿਨ 'ਚ ਪਤਾ ਲੱਗ ਜੂ ਇਹਦਾ।
ਨਿਕਲ ਗਈ ਕਿ ਰਹਿ ਗਈ ਫਾਂਟ?
ਚਲੋ ਉਹਦਾ ਪੈ ਜੂ ਇਹ 'ਚੋਂ, ਤੁਸੀਂ ਆਹ ਰਲਾਓ, ਖੋਲੋ ਜਿੰਕ।
ਉਹ ਹੋਰ ਦਾ ਪਾ ਲਈਏ ਦੋ ਦਿਨਾਂ।
ਉਹ ਨਹੀਂ, ਅੱਧਾ ਨਹੀਂ, ਆਹ 2 ਪੂਰੇ ਪਾ ਲਾ ਇਹਦੇ 'ਚ, ਅੱਧਾ ਉੱਥੇ ਕੰਮ ਲੈ ਲਾਂਗੇ ਗਾਂਹ ਆਪਾਂ।
ਉਹ ਤੇ ਰਲਾ ਦਿੰਦੇ ਆ।
ਮੈਂ ਇਹਨੂੰ ਸਮਾਰ ਕੇ ਮਿਕਸ ਕਰ ਲਵੇ ਜੀ, ਕੱਲਾ ਕੱਲਾ ਦਾਣਾ ਦਾਣਾ, ਤੇ ਵਧੀਆ ਰਲ ਜਾਂਦਾ ਇਹ, ਪਾਣੀ ਪੂਣੀ ਨਹੀਂ ਬਾਹਲਾ ਛੱਡਦਾ।
ਇਹ ਕੱਲੇ ਕੱਲੇ ਐ ਦਾਣੇ ਨੂੰ ਲੱਗ ਜਾਂਦਾ, ਦੋ ਤਿੰਨ ਵਾਰ ਇਹਨੂੰ ਵੱਢ ਦੇਵੇ, ਜਮਾਂ ਇਹ ਯੂਰੀਏ ਨਾਲ ਐਨ ਚਿਪਕ ਜਾਂਦਾ, ਛਿੱਟਾ ਵਧੀਆ ਆ ਜਾਂਦਾ ਇਹਦਾ। ਉਹ ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ। ਹਾਂਜੀ, ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵੇ ਜੀ, ਜਿੰਕ ਨੂੰ ਪੂਰਾ ਸਮਾਰ ਕੇ ਦੋ ਤਿੰਨ ਵਾਰ ਵੱਢ ਦੇਵੇ ਇਹਨੂੰ। ਇਹ ਫਿਰ ਕੱਲੇ ਕੱਲੇ ਐਨ ਦਾਣੇ ਨੂੰ ਲੱਗ ਜਾਂਦਾ। ਇਹੀ ਇੱਕ ਦੋ ਤੱਤ ਹੁੰਦੇ ਆ ਜਿਹੜੀ ਲੋੜ ਹੁੰਦੀ ਆ ਫਸਲ ਨੂੰ, ਜਿੰਕ ਹੋਇਆ, ਸਲਫਰ ਹੋਇਆ, ਨਾਈਟ੍ਰੋਜਨ ਹੋ ਗਈ, ਫਾਸਫੋਰਸ ਹੋ ਗਿਆ। ਬਾਕੀ ਐਵੇਂ ਕੋਈ ਬੰਪਰ ਬੁੰਪਰ ਜਿਹੀਆਂ ਆਈ ਜਾਂਦੀਆਂ ਚੀਜ਼ਾਂ ਆਪਾਂ ਪਾਈ ਜਾਂਦੇ ਹਾਂ, ਉਹ ਕੋਈ ਐਡੀ ਬਾਹਲੀ ਬਾਇਓ ਖਾਦ ਖੂਦ ਅੱਜ ਕੱਲ੍ਹ ਪਾਈ ਜਾਂਦੇ। ਬਾਇਓ ਖਾਦ ਮਾੜੀ ਮੋਟੀ 5-4 ਕਿੱਲੋ ਕੀ ਕਰੂਗੀ ਐਡੇ ਖੱਤੇ ਨੂੰ, ਕਿੱਲੇ ਨੂੰ। ਬਸ ਇਹਨੂੰ ਇਕੱਲਾ ਜਿੰਕ 4 ਕਿੱਲੋ ਦੀ ਪੈਕਿੰਗ 'ਚ ਵੀ ਆਉਂਦੇ ਆ ਇਹ, 5 ਕਿੱਲੋ ਦੀ ਵੀ ਕਈ ਕੰਪਨੀਆਂ ਦੇ ਆਉਂਦੇ ਆ 33% ਵਾਲੇ, ਕਿੱਲੇ ਦੇ ਹਿਸਾਬ ਨਾਲ ਪਾ ਦੇਵੇ ਇਹਨਾਂ ਨੂੰ। ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ।